ਦੇਖੋ ਜੀ, ਫਿਲਮਾਂ ਜਿਹੜੀਆਂ ਵੀ ਨੇ ਉਹ ਜਿੰਨੀਆਂ ਮਰਜ਼ੀ ਬਣਨ ਔਰ ਜਿੰਨੀਆਂ ਮਰਜ਼ੀ ਲੱਗਣ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਕਿਸੇ ਵੀ ਫਿਲਮ ਦੇ ਪ੍ਰਤੀ ਜਾਂ ਕਿਸੇ ਫਿਲਮ ਕੰਪਨੀ ਦੇ ਪ੍ਰਤੀ ਜਾਂ ਕਿਸੇ ਐਕਟਰ ਦੇ ਪ੍ਰਤੀ ਸਾਡਾ ਕੋਈ ਕਿਸੇ ਤਰੀਕੇ ਦਾ ਰੋਸ ਨਹੀਂ ਜਾਂ ਕੁਝ ਨਹੀਂ, ਪਰ ਜਦੋਂ ਕੋਈ ਫਿਲਮ, ਕਿਸੇ ਵੀ ਫਿਲਮ ਦੇ ਵਿੱਚ ਸਾਡੇ ਧਰਮ ਪ੍ਰਤੀ ਜਾਂ ਸਾਡੇ ਸਿੱਖਾਂ ਦੇ ਅਕਸ ਨੂੰ ਖਰਾਬ ਕਰਨ ਵਾਸਤੇ, ਸਾਨੂੰ ਨੈਗੇਟਿਵ ਵਾਲਾ ਜਿਹੜਾ ਹੈ, ਉਹ ਇੱਕ ਦਿਖਾਉਣ ਵਾਸਤੇ ਜੇ ਕੋਈ, ਚਾਹੇ ਉਹ ਕੰਗਣਾ ਰਣੌਤ ਹੈ ਤੇ ਚਾਹੇ ਕੋਈ ਵੱਡੀ ਤੋਂ ਵੱਡੀ ਹੋਰ ਕੋਈ ਫਿਲਮ ਇੰਡਸਟਰੀ ਦੀ ਵੱਡੀ ਤੋਂ ਵੱਡੀ ਤੋਪ ਹੈ, ਅਸੀਂ ਉਹਦੀ ਫਿਲਮ ਜ਼ਿੰਦਗੀ 'ਚ ਵੀ ਇੱਥੇ ਦੁਬਾਰਾ ਤੋਂ ਲੱਗਣ ਨਹੀਂ ਦੇਣੀ ਤੇ ਨਾ ਹੀ ਚੱਲਣ ਦੇਣੀ ਹੈ। ਬਾਕੀ ਜੇ ਅਸੀਂ ਸਿੱਖ ਧਰਮ ਤੋਂ ਜਾਂ ਸਿੱਖ ਤਾਲਮੇਲ ਕਮੇਟੀ ਤੋਂ ਜਾਂ ਸਿੱਖ ਕਮਿਊਨਿਟੀ ਤੋਂ ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਪਰ ਅਸੀਂ ਬਾਕੀ ਧਰਮਾਂ ਦਾ ਵੀ ਬਹੁਤ ਆਦਰ ਸਤਿਕਾਰ ਕਰਦੇ ਹਾਂ। ਜੇ ਕਿਤੇ ਹੋਰ ਧਰਮਾਂ ਬਾਰੇ ਵੀ ਕੱਲ੍ਹ ਨੂੰ ਕੋਈ ਹਿੰਦੂ ਧਰਮ ਬਾਰੇ ਜਾਂ ਕੋਈ ਬਾਲਮੀਕ ਮਹਾਰਾਜ ਦੇ ਬਾਰੇ ਜਾਂ ਕੋਈ ਗੁਰੂ ਰਵਿਦਾਸ ਮਹਾਰਾਜ ਦੇ ਬਾਰੇ ਜਾਂ ਕਿਸੇ ਹੋਰ ਧਰਮ ਦੇ ਵਿੱਚ ਕੋਈ ਅ, ਮੁਸਲਮਾਨ ਦੇ ਪੈਗੰਬਰਾਂ ਬਾਰੇ ਜੇ ਕੋਈ ਐਦਾਂ ਦੀ ਕੋਈ ਫਿਲਮ ਜਾਂ ਕੋਈ ਐਦਾਂ ਦੇ ਕੋਈ ਘਿਨਾਉਣੀ ਕਾਰਵਾਈ ਕੋਈ ਕਰੇਗਾ ਜਾਂ ਕੋਈ ਬਣਾਏਗਾ, ਅਸੀਂ ਉਹਦਾ ਵੀ ਡਟ ਕੇ ਵਿਰੋਧ ਕਰਾਂਗੇ। ਅਸੀਂ ਇਹ ਫਿਲਮ ਕਿਸੇ ਹਾਲਤ 'ਚ ਵੀ ਰਿਲੀਜ਼ ਨਹੀਂ ਹੋਣ ਦੇਣੀ। ਔਰ ਹੁਣ ਤੋਂ ਥੋੜ੍ਹੀ ਦੇਰ ਬਾਅਦ, ਚਾਹੇ ਤੁਸੀਂ ਅੱਜ ਇੱਥੇ ਹੋ ਹੁਣੇ ਤੇ ਭਾਵੇਂ ਅੱਧੇ ਘੰਟੇ ਘੰਟੇ ਬਾਅਦ ਤੁਸੀਂ ਸੀਪੀ ਦਫ਼ਤਰ, ਡੀਸੀ ਦਫ਼ਤਰ ਆ ਜਾਓ, ਅਸੀਂ ਇਹਦੇ ਉੱਤੇ ਹੁਣੇ ਹੀ ਜਿਹੜਾ ਉਹ ਪਰਚਾ ਜ਼ਰੂਰ ਦਰਜ ਕਰਾਵਾਂਗੇ, ਕਿਉਂਕਿ ਜਿਹੜਾ ਉਹਨਾਂ ਨੇ ਟੀਜ਼ਰ ਕੱਢਿਆ, ਉਸ ਟੀਜ਼ਰ ਦੇ ਵਿੱਚ ਉਹਨਾਂ ਨੇ ਸਾਡੇ ਸਿੱਖਾਂ ਦੇ ਉੱਤੇ ਬਹੁਤ ਵੱਡਾ ਕਟਾਕਸ਼ ਕੀਤਾ ਹੈ। ਉਹ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਅਸੀਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੁਣੇ ਹੀ ਕਰਾਵਾਂਗੇ।
ਪਰ ਚੱਢਾ ਸਾਹਿਬ, ਇੱਦਾਂ ਲੱਗਦਾ ਨਹੀਂ ਕਿ ਇੱਕ ਸੈਂਸਰ ਬੋਰਡ ਬਣਨਾ ਚਾਹੀਦਾ ਹੈ ਜਾਂ ਫਿਰ ਅ, ਮਤਲਬ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਹ ਪਹਿਲ ਕਰਨੀ ਚਾਹੀਦੀ ਹੈ ਕਿ ਜੇਕਰ ਸਿੱਖਾਂ ਦੀ ਹਿਸਟਰੀ ਤੇ ਜਾਂ ਕੋਈ ਵੀ ਫਿਲਮ ਬਣਦੀ ਹੈ ਤਾਂ ਪਾਸ ਕਰਾਉਣੀ ਪਏਗੀ, ਉੱਥੇ ਦਿਖਾਉਣੀ ਸਭ ਤੋਂ ਜ਼ਿਆਦਾ ਜ਼ਰੂਰੀ ਹੋਏਗੀ?
ਜਿਹੜੀ ਸੈਂਸਰ ਬੋਰਡ ਹੈ ਨਾ ਜੀ, ਸੈਂਸਰ ਬੋਰਡ ਇੱਕ ਸਰਵ ਉੱਚ ਇਸ ਫਿਲਮ ਇੰਡਸਟਰੀ ਦੀ ਇੱਕ ਸੰਸਥਾ ਹੈ ਔਰ ਇਹੋ ਜਿਹੇ ਇਸ਼ੂਜ਼ ਕਈ ਵਾਰੀ ਉਹ ਉੱਠਦੇ ਰਹੇ। ਹਰ ਵਾਰੀ ਜਦੋਂ ਇਸ਼ੂ ਉੱਠਿਆ ਤੇ ਉਸ ਸੈਂਸਰ ਬੋਰਡ ਦੇ ਚੇਅਰਮੈਨ ਨੇ ਜਾਂ ਉਸ ਸੈਂਸਰ ਬੋਰਡ ਜਿਹੜਾ ਉਹ ਮੰਤਰਾਲੇ ਦੇ ਥੱਲੇ ਹੈ, ਉਹਨਾਂ ਨੇ ਕਈ ਵਾਰ ਇਹ ਅਨਾਉਂਸ ਕੀਤਾ ਵੀ ਅਸੀਂ ਜਿਸ ਵੀ ਕਮਿਊਨਿਟੀ ਦੀ ਜਾਂ ਕਿਸ ਧਰਮ ਦੀ ਕੋਈ ਗੱਲ ਹੋਏਗੀ ਤੇ ਅਸੀਂ ਉਹਨਾਂ ਦੇ ਉਹ ਵੱਡੇ ਵੱਡੇ ਲੀਡਰ ਨੇ ਜਾਂ ਵੱਡੇ ਉਹਨਾਂ ਦੇ ਜਿਹੜੇ ਅਹੁਦੇਦਾਰ ਨੇ, ਅਸੀਂ ਉਹਨਾਂ ਨੂੰ ਨਾਲ ਲੈ ਕੇ ਤੇ ਉਹ ਸਕਰੀਨਿੰਗ ਕਮੇਟੀ ਇੱਕ ਬਣਾਵਾਂਗੇ। ਪਰ ਉਹ ਲਿਫਾਫੇਬਾਜ਼ੀ ਰਹੀ, ਉਹ ਅੱਜ ਤੱਕ ਕਦੀ ਕੋਈ ਲਾਗੂ ਨਹੀਂ ਹੋਈ। ਹੁਣ ਜਿਹੜਾ ਤੁਹਾਡਾ ਸਵਾਲ ਸੀ ਕਿ ਹਾਂ ਵੀ ਜਥੇਦਾਰ ਜਾਂ ਸ਼੍ਰੋਮਣੀ ਕਮੇਟੀ ਜਾਂ ਹੋਰ ਜਿਹੜੀਆਂ ਸਾਡੇ ਸਿੱਖ ਲੀਡਰ, ਉਹਨਾਂ ਨੇ ਕੱਲ੍ਹ ਦੀ ਹੀ ਇਸ ਟੀਜ਼ਰ ਤੋਂ ਬਾਅਦ ਕੰਡੈਮਡ ਕਰ ਦਿੱਤੀ ਹੈ ਔਰ ਉਹਨਾਂ ਨੇ ਵੀ ਇੱਕ ਬਿਲਕੁਲ ਆਦੇਸ਼ ਜਾਰੀ ਕਰਤਾ ਹੈ ਵੀ ਇਸ ਫਿਲਮ ਨੂੰ ਅਸੀਂ ਉਹ ਕਿਸੇ ਹਾਲਤ 'ਚ ਰਿਲੀਜ਼ ਨਹੀਂ ਹੋਣ ਦੇਣਾ।
ਚੱਢਾ ਸਾਹਿਬ, ਇੱਕ ਸਵਾਲ ਹੈ ਕਿ ਜਿਹੜੀ ਸਿੱਖੀ ਪੱਖੀ ਖ- ਅ, ਫਿਲਮਾਂ ਹੁੰਦੀਆਂ ਨੇ, ਉਹਨੂੰ ਸੈਂਸਰ ਬੋਰਡ ਉਹਦੇ ਵਿੱਚੋਂ ਸੀਨ ਵੀ ਕੱਟ ਦਿੰਦਾ ਹੈ, ਪਰ ਜਾਂ ਤਾਂ ਜਾਂ ਉਹ ਲਾਂਚ ਵੀ ਨਹੀਂ ਹੁੰਦੀਆਂ ਫਿਲਮਾਂ, ਪਰ ਇੱਦਾਂ ਜਿਹੜੀ ਸਿੱਖਾਂ ਦੇ ਵਿਰੋਧੀ।
ਦੇਖੋ, ਜਿਹੜਾ ਤੁਹਾਡਾ ਸਵਾਲ ਹੈ ਨਾ ਜੀ, ਉਹ ਪਾਰਟਿਕੂਲਰ ਉਹ ਪਾਰਟਿਕੂਲਰ ਜਿਹੜਾ ਹੈ ਨਾ, ਉਹ ਪਾਰਟਿਕੂਲਰ ਉਹ ਇੱਕ
ਸੋਸ਼ਲ ਮੀਡੀਆ ਜਾਂ ਓਟੀਟੀ ਤੱਕ ਸੀਮਿਤ ਹੋ ਕੇ ਰਹਿ ਗਈਆਂ।
ਜਸਵੰਤ ਸਿੰਘ ਖਾਲੜਾ।
ਖਾਲੜਾ, ਜਸਵੰਤ ਸਿੰਘ ਖਾਲੜਾ ਦੇ ਉੱਤੇ ਜਿਹੜੀ ਫਿਲਮ ਬਣੀ ਸੀ ਉਹਦੇ ਬਾਰੇ ਹੀ ਹੈ।
ਜੀ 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 ਮੈਂ ਉਹਦੇ ਬਾਰੇ ਜ਼ਿਕਰ ਕਰ ਰਿਹਾ।
ਉਹਦੇ ਵਿੱਚ ਦੇਖੋ, ਹਮੇਸ਼ਾ ਇਹ ਚਾਹੇ ਸੈਂਟਰ ਦੀ ਸਰਕਾਰ ਹੈ, ਚਾਹੇ ਸਟੇਟ ਦੀ ਸਰਕਾਰ ਹੈ, ਇਹਨਾਂ ਨੇ ਹਮੇਸ਼ਾ ਸਾਨੂੰ ਸਿੱਖਾਂ ਨੂੰ ਬਿਲਕੁਲ ਉਹ ਬਿਲਕੁਲ ਦਬਿਆ ਕੁਚਲਿਆਂ ਵਾਂਗਰ ਉੱਥੇ ਉਹ ਰੱਖਿਆ ਔਰ ਦਬਾਉਣ ਦੀ ਕੋਸ਼ਿਸ਼ ਕੀਤੀ। ਉਸੇ ਫਿਲਮ ਦੇ ਵਿੱਚੋਂ ਚੁਰਾਸੀ ਜਾਂ ਮੇਰਾ
ਛਿਆਸੀ ਕੱਟ ਲੱਗੇ,
ਛਿਆਸੀ ਛਿਆਸੀ।
ਛਿਆਸੀ ਜਿਹੜੇ ਸੀਨ ਹੈ ਉਹ ਕੱਟ ਲੱਗਣ ਤੋਂ ਬਾਅਦ ਵੀ ਉਹ ਅੱਜ ਤੱਕ ਫਿਲਮ ਫਿਰ ਨਹੀਂ ਰਿਲੀਜ਼ ਹੋਈ।
ਛਿਆਸੀ ਕੱਟ ਲੱਗੇ, ਫਿਲਮ ਰਿਲੀਜ਼ ਨਹੀਂ ਹੋਈ।
ਔਰ ਇਹੋ ਜਿਹੀਆਂ ਜਿਹੜੀਆਂ ਸਿੱਖੀ ਦੀਆਂ ਘਾਣ ਕਰਨ ਵਾਲੀਆਂ ਫਿਲਮਾਂ ਨੇ, ਉਹ ਬਦਦਸਤੂਰ ਐਦਾਂ ਦੀਆਂ ਐਦਾਂ ਕਦੀ ਕੋਈ ਲਾਂਚ ਕਰ ਦਿੰਦਾ, ਕਦੀ ਕੋਈ ਲਾਂਚ ਕਰ ਦਿੰਦਾ। ਪਰ ਜੇ ਉਹਨਾਂ ਦੇ ਇਹ ਕਰਮ ਨੇ ਤੇ ਸਾਡੇ ਕਰਮ ਨੇ ਪਹਿਰੇਦਾਰੀ ਕਰਨੀ, ਅਸੀਂ ਪਹਿਰੇਦਾਰੀ ਡਟ ਕੇ ਕਰਾਂਗੇ। ਅਸੀਂ ਇਹਨਾਂ ਨੂੰ ਕਿਸੇ ਹਾਲਤ 'ਚ ਫਿਲਮ ਰਿਲੀਜ਼ ਨਹੀਂ ਕਰਨ ਦਿਆਂਗੇ।
ਸਰ, ਤੁਸੀਂ
ਜਲੰਧਰ 'ਚ ਕਿਸੇ ਕੀਮਤ ਤੇ ਰਿਲੀਜ਼ ਨਹੀਂ ਹੋਣ ਦਿਆਂਗੇ।
ਪਰ ਜੇਕਰ ਸੋਸ਼ਲ ਮੀਡੀਆ ਤੇ ਇਹ ਫਿਲਮ ਜਿਹੜੀ ਆ ਕੋਈ ਪਾਉਂਦਾ ਤਾਂ ਕੀ ਉਹਦੇ ਤੇ ਵੀ ਕੋਈ ਕਾਰਵਾਈ ਕਰਾਈ ਜਾਏਗੀ?
ਇੱਕ ਚੀਜ਼ ਦੱਸ ਦਿਓ
ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਾਂ ਕਿਸੇ ਪਲੇਟਫਾਰਮ ਦੇ ਉੱਤੇ ਇਸ ਫਿਲਮ ਦੇ ਰਿਲੇਟਡ ਜਾਂ ਉਸ ਸਿੱਖੀ ਦੇ ਰਿਲੇਟਡ ਜੇ ਕੋਈ ਉਹ ਪਾਏਗਾ ਤੇ ਓਨਾ ਹੀ ਉਹ ਕਾਨੂੰਨ ਦਾ ਮੁਲਜ਼ਮ ਬਰਾਬਰ ਦਾ ਉਹ ਹੋਏਗਾ।
ਅੱਛਾ, ਪੁਲਿਸ ਅਧਿਕਾਰੀ ਵੀ ਮੌਕੇ ਤੇ ਮੌਜੂਦ ਸੀਗੇ ਤੇ ਕੀ ਆਸ਼ਵਾਸਨ ਦਿੱਤਾ,
ਕਿ ਇੰਨੇ ਵੱਡੇ ਦੁਕਾਨ,
ਮੌਕੇ ਦੇ ਪੁਲਿਸ ਮੌਕੇ ਦੇ ਪੁਲਿਸ ਅਧਿਕਾਰੀਆਂ ਨੇ ਸਾਨੂੰ ਜਿਹੜਾ ਹੈ ਉਹ ਆਪਣੇ ਵੱਲੋਂ ਇਹ ਆਸ਼ਵਾਸਨ ਦਿੱਤਾ, ਕਿਉਂਕਿ ਅਸੀਂ ਜਲੰਧਰ ਸ਼ਹਿਰ 'ਚ ਹਾਂ ਤੇ ਜਲੰਧਰ ਸ਼ਹਿਰ 'ਚ ਕਮਿਸ਼ਨਰੇਟ ਹੈ, ਕਮਿਸ਼ਨਰੇਟ ਦੇ ਵਿੱਚ ਪੁਲਿਸ ਕਮਿਸ਼ਨਰ ਜਿਹੜਾ ਉਹ ਹੈੱਡ ਆਫ the commissionerate ਹੁੰਦਾ।
ਪ੍ਰਸ਼ਾਸਨ ਨਾਲ ਗੱਲ ਕੀਤੀ ਹੈ?
ਉਹਨਾਂ ਦਾ ਮੈਸੇਜ ਸਾਡੇ ਇੱਥੋਂ ਦੇ ਏਸੀਪੀ ਜਿਹੜੇ ਹੈਗੇ ਨੇ, ਉਹਨਾਂ ਨੇ ਸਾਨੂੰ ਉਹ ਲਿਆ ਕੇ ਦਿੱਤਾ ਵੀ ਕਿਸੇ ਹਾਲਤ ਦੇ ਵਿੱਚ ਵੀ ਇਹ ਜਿਹੜੀ ਫਿਲਮ ਹੈ ਉਹ ਰਿਲੀਜ਼ ਨਹੀਂ ਅਸੀਂ
ਹੈਗੇ।
ਤੇ ਦੇਖੋ, ਸੂਬੇ
ਹੋਣ ਦਿਆਂਗੇ।
ਡਾਕਟਰ ਸਾਹਿਬ, ਤੁਸੀਂ ਇੱਕ ਚੀਜ਼ ਦੱਸ ਦਿਓ ਆਪਣੇ।
ਦੀਆਂ ਸੂਬੇ ਦੀਆਂ ਤਮਾਮ ਜਥੇਬੰਦੀਆਂ ਨਾਲ ਗੱਲ ਹੋ ਚੁੱਕੀ, ਸੂਬੇ 'ਚ ਕਿਤੇ ਨਹੀਂ ਲੱਗੀ।
ਸਾਰੀਆਂ ਹੀ ਜਥੇਬੰਦੀਆਂ, ਤੁਸੀਂ ਅਖਬਾਰਾਂ ਪੜ੍ਹੋ, ਸੋਸ਼ਲ ਮੀਡੀਆ ਪੜ੍ਹੋ ਜਾਂ ਸੋਸ਼ਲ ਮੀਡੀਆ ਦੇ ਜਿੰਨੇ ਪਲੇਟਫਾਰਮ ਨੇ ਉਹਨਾਂ ਸਾਰਿਆਂ ਨੂੰ ਦੇਖੋ, ਸਾਰੇ ਪੰਜਾਬ ਦੇ ਵਿੱਚ ਇਸ ਚੀਜ਼ ਦਾ ਵਿਰੋਧ ਜਿਹੜਾ ਉਹ ਡਟ ਕੇ ਹੋਣਾ ਸ਼ੁਰੂ ਹੋ ਗਿਆ।
ਡਾਕਟਰ ਸਾਹਿਬ, ਇੱਕ ਚੀਜ਼ ਦੱਸਿਓ ਕਿ ਐਡੇ ਵੱਡੇ ਦੁਖਾਂਤ ਤੇ ਫਿਲਮ ਬਣੀ ਹੈਗੀ ਆ, ਕੰਗਨਾ ਰਣੌਤ ਮੇਨ ਐਕਟਰ ਨੇ। ਉਹ ਤੁਹਾਨੂੰ ਪਤਾ ਕਿ ਕਈ ਵਾਰੀ ਜਿਹੜੀ ਆਪਣੇ ਸਿੱਖ ਐਂਟੀ ਜਿਹੜੇ ਬਿਆਨ ਹੀ ਹੈ ਜਾਂ ਕਈ ਤਰੀਕੇ ਸੋਚ ਉਹਨਾਂ ਸਾਹਮਣੇ ਆਉਂਦੀ, ਉਹਨਾਂ ਦੇ ਤੌਰ ਤੇ ਉਹਨਾਂ ਵੱਲੋਂ ਲੈ ਕੇ ਆਪਣੀ ਫਿਲਮ ਬਣਾਉਣਾ ਮਤਲਬ ਕਿ ਕੀ ਲੱਗਦਾ? ਕਿਉਂਕਿ ਪਹਿਲੇ ਹੀ ਉਹਨਾਂ ਦੀ ਜਿਹੜੀ ਐਂਟੀ ਸਿੱਖ ਸੋਚ
ਇਹ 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 ਜਿਹੜੀ ਕੰਗਨਾ ਰਣੌਤ ਹੈ ਨਾ ਜੀ, ਇਹ ਕੰਗਨਾ ਰਣੌਤ ਇਹ ਇੱਕ ਮੋਹਰਾ ਹੈ। ਇਸ ਮੋਹਰੇ ਨੂੰ ਜਿਹੜੀ ਚਲਾਉਣ ਵਾਲੀ ਜਿਹੜੀ ਪਿੱਛੇ ਜਿਹੜੇ ਬੈਠੇ ਨੇ ਨਾ, ਜਿਨ੍ਹਾਂ ਨੇ ਉਹਨੂੰ ਟਿਕਟ ਦੇ ਕੇ ਤੇ ਉਹਨੂੰ ਐਮਪੀ ਬਣਾਇਆ ਜਾਂ ਕੀਤਾ ਵੀ ਤੈਨੂੰ ਅਸੀਂ ਇੱਕ ਹੋਰ ਥੋੜ੍ਹਾ ਜਿਹਾ ਪਾਵਰਫੁਲ ਬਣਾ ਦਈਏ ਜਾਂ ਕਰ ਦਈਏ, ਇਹ ਉਹਨਾਂ ਦੀ ਮਨਸ਼ਾ ਹੈ ਤੇ ਅਸੀਂ ਉਸ ਮਨਸ਼ਾ ਨੂੰ ਨਾ ਕਹਿੰਦੇ ਨਾ ਚਕਨਾ ਚੂਰ ਕਰ ਦਿਆਂਗੇ। ਉਹਨੂੰ ਕੰਗਨਾ ਰਣੌਤ ਨੂੰ ਇਸ ਫਿਲਮ ਨੂੰ ਰਿਲੀਜ਼ ਨਹੀਂ ਸੀ ਹੋਣ ਦਿਆਂਗੇ।
ਉਸ ਦੁਖਾਂਤ ਉੱਤੇ
ਔਰ ਬਕਾਇਦਾ ਇਸੇ ਕੰਗਨਾ ਰਣੌਤ ਦੇ ਉੱਤੇ ਵੱਧ ਤੋਂ ਵੱਧ ਬਹੁਤ ਹੱਦ ਹੋਵੇ, ਚੌਵੀ ਘੰਟੇ ਬੜੀ ਦੂਰ ਦੀ ਗੱਲ ਹੈ, ਥੋੜੇ ਕੁਝ ਘੰਟਿਆਂ ਦੇ ਵਿੱਚ ਹੀ ਅਸੀਂ ਇੱਥੇ ਮੁਕੱਦਮਾ ਦਰਜ ਕਰਾ ਕੇ ਐਫ ਆਈ ਆਰ the copy ਵੀ ਤੁਹਾਨੂੰ ਸਾਰੇ ਮੀਡੀਆ ਨੂੰ ਜ਼ਰੂਰ ਦਿਆਂਗੇ।
ਉਸ ਦੁਖਾਂਤ ਦੇ ਜ਼ਖਮ ਜਿਹੜੇ ਹਾਲੇ ਤੱਕ ਹਰੇ ਨੇ, ਉਹਨਾਂ ਨੂੰ ਲੱਗਦਾ ਕਿ ਇਹ ਦੁਬਾਰਾ ਖਰੀਦਣ ਵਾਲੀ ਜਿਹੜੀ ਗੱਲ ਆਪਣੇ ਇਸ ਤੋਂ
ਇਹ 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 ਜਿਹੜੀਆਂ ਪੋਲੀਟੀਕਲ ਪਾਰਟੀਆਂ ਦੀ ਜਿਹੜੀਆਂ ਆਪਸੀਆਂ ਖੁੰਦਕਬਾਜ਼ੀਆਂ ਨੇ ਨਾ, ਵੀ ਉਹ ਕਿਉਂਕਿ ਉਹ ਜਿਹੜਾ ਐਮਰਜੈਂਸੀ ਹੈ ਜਾਂ ਕੁਛ ਹੈ, ਉਹ ਇੰਦਰਾ ਗਾਂਧੀ ਨੇ ਉਹ ਕਾਂਗਰਸ ਨੇ ਕਰਾਈ ਸੀ, ਇਹਨਾਂ ਨੇ ਉਸ ਐਮਰਜੈਂਸੀ ਨੂੰ ਜਾਂ ਕੁਛ ਨੂੰ, ਪਰ ਉਹ ਐਮਰਜੈਂਸੀ ਵੀ ਜਿਹੜੀ ਸੀ ਉਹ ਪਝੱਤਰ ਦੀ ਤਿਹੱਤਰ ਦੀਆਂ ਗੱਲਾਂ ਨੇ। ਉਹਨਾਂ ਤਿਹੱਤਰ ਪਝੱਤਰ ਦੀਆਂ ਗੱਲਾਂ ਨੂੰ ਜੇ ਮੁੱਖ ਰੱਖ ਕੇ ਜੇ ਤੁਸੀਂ ਸਾਡੀ ਸੀਗੀ ਰੱਖਦੇ ਤੁਸੀਂ ਅੱਜ ਆਹ ਜਿਹੜੇ ਚੁਰਾਸੀ ਦੇ ਜਿਹੜੇ ਹੋਏ ਨੇ ਦੁਖਾਂਤ ਜਾਂ ਉਹਨਾਂ ਦੇ ਵਿੱਚ, ਉਹਦੇ ਵਿੱਚ ਤੁਸੀਂ ਸਿੱਖਾਂ ਦੇ ਚਿਹਰੇ ਨੂੰ ਨੈਗੇਟਿਵ ਕਰਕੇ ਪੇਸ਼ ਕਰਨਾ, ਉਹ ਕਿੱਥੋਂ ਦੀ ਸੋਚ ਹੈ? ਅਸੀਂ ਉਸ ਗੱਲ ਤੋਂ ਇਹ ਆਪਣਾ ਹਰਟ ਹਾਂ, ਅਸੀਂ ਉਸ ਗੱਲ ਦੇ ਉੱਤੇ ਪਹਿਰਾ ਦੇ ਰਹੇ ਹਾਂ।
ਇਹ ਜੋ ਐਂਟੀ ਸਿੱਖ ਕੰਗਨਾ ਰਣੌਤ ਨੇ ਜੋ ਇਹ ਫਿਲਮ ਰਿਲੀਜ਼ ਕੀਤੀ ਹੈ ਐਮਰਜੈਂਸੀ, ਜੋ ਉਹਦਾ ਟ੍ਰੇਲਰ ਆਇਆ ਹੈ, ਉਹ ਸਿੱਖਾਂ ਦੇ ਖਿਲਾਫ ਹੈ ਬਹੁਤ ਜ਼ਿਆਦਾ। ਉਹ ਸਾਡੀਆਂ ਭਾਵਨਾਵਾਂ ਹਰਟ ਹੋਈਆਂ ਵਾ। ਅਸੀਂ ਉਹਦੇ ਖਿਲਾਫ ਕੰਪਲੇਂਟ ਵੀ ਦੇਵਾਂਗੇ, ਉਹਤੇ ਪਰਚਾ ਦਰਜ ਵੀ ਕਰਾਵਾਂਗੇ। ਜਿਹੜੀ ਐਮਰਜੈਂਸੀ ਫਿਲਮ ਆ ਰਹੀ ਹੈ, ਅਸੀਂ ਕਿਸੇ ਵੀ ਕੀਮਤ ਦੇ ਵਿੱਚ ਜਲੰਧਰ ਵਿੱਚ ਰਿਲੀਜ਼ ਹੋਣ ਨਹੀਂ ਹੋਣ ਦਿਆਂਗੇ, ਚਾਹੇ ਇਹ ਸਿੱਖ ਰਿਲੇਟਡ ਫਿਲਮ ਹੈ, ਕਿਸੇ ਦੇ ਧਰਮ ਦੇ ਖਿਲਾਫ ਕੋਈ ਜਾਂ ਕੋਈ ਧਰਮ ਦੇ ਖਿਲਾਫ ਗੱਲ ਹੁੰਦੀ ਹੈ ਜਾਂ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਜਾਂ ਉਹ ਇਹੋ ਜਿਹੀ ਫਿਲਮ ਆਉਂਦੀ ਹੈ, ਸਿੱਖ ਤਾਲਮੇਲ ਉਹਦਾ ਵੀ ਵਿਰੋਧ ਕਰੇਗੀ। ਅੱਜ ਇਹਦਾ ਵਿਰੋਧ ਕਰ ਰਹੇ ਹਾਂ।
ਅੱਛਾ, ਕਿਵੇਂ ਦੇਖਦੇ ਹੋ ਤੁਸੀਂ, ਅਹ, ਇਹ ਵੀ ਕਿਹਾ ਜਾ ਰਿਹਾ ਹੈ, ਕਹਿੰਦੇ ਕਿ ਸੰਤਾਂ ਦੀ ਜੋ ਛਵੀ ਹੈ ਉਸ ਨੂੰ ਤੋੜ ਮਰੋੜ ਕੇ ਇਸ ਮੂਵੀ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਕੁਝ ਟੀਜ਼ਰ ਦੇ ਵਿੱਚ ਦੇਖੀਆਂ ਅਜਿਹੀਆਂ ਚੀਜ਼ਾਂ ਤੁਸੀਂ ਵੀ?
ਜਿਹੜੀ ਕੰਗਨਾ ਰਣੌਤ ਦੀ ਸੋਚ ਹੈ, ਤੁਸੀਂ ਆਪਾਂ ਦੇਖਿਆ ਵਾ ਜਦੋਂ ਕਿਸਾਨੀ ਮੋਰਚਾ ਲੱਗਿਆ ਵਾ, ਉਦੋਂ ਉਹਦੀ ਸੋਚ ਕੀ ਸੀਗੀ, ਉਹ ਸੋਚ ਦੇ ਹਿਸਾਬ ਨਾਲ ਉਹਨੇ ਉਹ ਇਹ ਫਿਲਮ ਬਣਾਈ ਹੈਗੀ ਏ। ਉਹ ਹਮੇਸ਼ਾ ਹੀ ਸਿੱਖਾਂ ਦੇ ਜਾਂ ਕੋਈ ਕਿਸਾਨਾਂ ਦੇ ਖਿਲਾਫ ਬੋਲੇਗੀ ਜਾਂ ਕੋਈ ਵੀ ਸਰਦਾਰ ਹੋਏ ਉਹਨੂੰ ਕਹੀਏ ਖਾੜਕੂ ਹੈ ਜੀ, ਅੱਤਵਾਦੀ ਹੈ, ਇਹੋ ਜਿਹੀ ਗੱਲਾਂ ਕਰਕੇ ਉਹ ਭਾਵਨਾ ਸਾਡੀ ਉਹਦਾ ਭੜਕਾਉਂਦੀ ਰਹੀ ਹੈ। ਉਹਨੇ ਫਿਲਮ ਵੀ ਉਸੇ ਤਰੀਕੇ ਨਾਲ ਰਿਲੀਜ਼ ਕੀਤੀ ਹੈ ਜੋ ਅਸੀਂ ਕਿਸੇ ਵੀ ਕੀਮਤ ਤੇ ਇਹ ਫਿਲਮ ਨਹੀਂ ਲੱਗਣ ਦਿਆਂਗੇ।
ਅੱਛਾ।